ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਬਾਈ ਜੀ ਤੁਹਾਡੇ ਵਾਸਤੇ ਖਾਸ ਖਬਰ ਲੈ ਕੇ ਆਇਆ। ਜਿਹੜੇ ਵੀਰ ਮਕਾਨਾਂ ਦੀ ਤਲਾਸ਼ ਵਿੱਚ ਨੇਗੇ, ਠੀਕ ਹੈ ਬਾਈ ਜੀ, ਤੇ ਉਹਨਾਂ ਦੀ ਇਹ ਤਲਾਸ਼ ਮੁੱਕਣ ਜਾ ਰਹੀ ਹੈਗੀ। ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਇੱਕ ਕੋਠੀ ਵਿਕਾਊ ਆ ਬਾਈ ਜੀ, ਤੇ ਵਧੀਆ ਕੋਠੀ ਪਈ ਹੈ। ਕਿੰਨੇ ਕਮਰੇ ਨੇਗੇ, ਕੀ ਲੋਕੇਸ਼ਨ ਹੈਗੀ ਤੇ ਕਿੱਦਾਂ ਦਾ ਰਾਹ ਗਾ, ਠੀਕ ਹੈ ਜੀ। ਵੀਡੀਓ 'ਚ ਬਣੇ ਰਹੋ, ਐਂਡ ਤੱਕ ਜਰੂਰ ਦੇਖੋ। ਤੇ ਆਪਾਂ ਹੁਣ ਚੱਲਦੇ ਆ ਬਾਈ ਦੀ ਕੋਠੀ 'ਚ। ਆਪਾਂ ਕੋਠੀ ਦੇ ਅੱਗੇ ਆ ਗਏ ਤੇ ਰਸਤਾ ਤੁਹਾਨੂੰ ਦਿਖਾਤਾ ਬਾਈ ਜੀ। ਤੇ ਵਹੀਹ ਵੀ ਪੂਰੀ ਖੁੱਲੀ ਆ, ਜੇ ਕਿਸੇ ਨੇ ਗੱਡੀ ਲੈ ਕੇ ਆਉਣੀ ਤਾਂ ਗੱਡੀ ਵੀ ਸਿੱਧੀ ਹੁੰਦੀ ਆ, ਟਰੈਕਟਰ ਟਰਾਲੀ ਵੀ ਸਿੱਧਾ ਹੁੰਦਾ ਗਾ। ਤੇ ਬਾਕੀ ਹੁਣ ਆਪਾਂ ਅੰਦਰ ਚੱਲਦੇ ਆ ਬਾਈ ਕੋਲੇ ਤੇ ਸਾਰੀ ਲੋਕੇਸ਼ਨ ਵੀ ਪਤਾ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਬਾਈ ਜੀ, ਕਿਉਂਕਿ ਤੁਹਾਡਾ ਆਪਾਂ ਫਾਇਦੇ ਕਰਕੇ ਦਿਖਾਵਾਂਗੇ। ਤੇ ਬਾਈ ਜੀ ਕਮੈਂਟ ਜਰੂਰ ਕਰ ਦਿਓ ਤੇ ਵੀਡੀਓ ਕਿੱਦਾਂ ਲੱਗੀ। ਪਰ ਪਹਿਲੀ ਵੀਡੀਓ ਬਣਾਉਣ ਲੱਗਿਆਂਗੇ ਤੇ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਹੋ ਬਾਈ ਜੀ?
ਹਾਂ, ਠੀਕ ਹੈ।
ਠੀਕ ਹੈ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਤੁਹਾਡਾ ਆਪਣੇ ਪੇਜ ਤੇ ਸਵਾਗਤ ਹੈਗਾ। ਤੇ ਬਾਈ ਜੀ ਮੇਨ ਲੋਕੇਸ਼ਨ ਬਾਈ ਜੀ ਕੀ ਹੈਗੀ, ਸਭ ਤੋਂ ਪਹਿਲਾਂ ਜੇ ਆਪਾਂ ਪੁੱਛੀਏ ਬਾਈ ਜੀ?
ਆਹ ਰਿਲਾਇੰਸ ਵਾਲਾ ਟਾਵਰ ਆ ਜੀ ਕੋਲੇ।
ਠੀਕ ਹੈ ਜੀ।
ਮਾਨਸਾ ਰੋਡ ਆ, ਇਹਦੇ ਬੈਕ ਸਾਈਡ ਆ।
ਠੀਕ ਹੈ ਜੀ।
ਦੁਕਾਨਾਂ ਨੇ ਇੱਥੇ, ਮਾਰਕੀਟ ਬਣੀ ਵੀ ਅੱਡੇ ਤੇ ਵਧੀਆ, ਉਹਦੀ ਬੈਕ ਸਾਈਡ ਆ।
ਠੀਕ ਹੈ ਜੀ, ਜਿਵੇਂ ਆਪਾਂ ਕਹਿ ਲਈਏ ਮਹਿਤੇ ਵਾਲੀ ਸੜਕ ਕਹਿ ਲਈਏ ਨਾ ਬਾਈ?
ਹਾਂ, ਮਹਿਤੇ ਵਾਲੀ ਸੜਕ ਆ ਜੀ।
ਠੀਕ ਹੈ ਜੀ, ਰੋਡ ਤੋਂ ਹੈਗਾ ਗਾ 200 ਮੀਟਰ ਦੀ ਦੂਰੀ ਤੇ।
ਹਾਂ, ਕਿੱਲਾ ਕੁ ਵਾਹੀ ਆ ਨਾਲ, ਕਿੱਲਾ ਦਾ ਫਰਕ ਆ, ਡੇਢ ਕੁ ਕਿੱਲਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਜੇ ਆਪਾਂ ਹੁਣ ਦਿਖਾਈਏ ਬਾਈ ਜੀ ਕੋਠੀ 'ਚ ਕੀ ਕੀ ਫੀਚਰ ਆ ਜਾਓ ਬਾਈ ਜੀ।
ਦਿਖਾਓ ਜੀ, ਕੋਠੀ ਵਧੀਆ ਜੀ।
ਤੇ ਟੋਟਲ ਬਾਈ ਜੀ ਇਹ ਜਗ੍ਹਾ ਦੀ ਗੱਲ ਕਰੀਏ, ਕਿੰਨੀ ਜਗ੍ਹਾ ਹੈਗੀ ਬਾਈ ਜੀ ਇਹ?
40 ਫੁੱਟ ਐ ਨੂੰ ਆ, 60 ਫੁੱਟ ਐ ਨੂੰ।
ਠੀਕ ਹੈ ਜੀ, 40 ਫੁੱਟ ਇੱਧਰ ਨੂੰ ਆਗੇ ਤੇ 60 ਫੁੱਟ ਲੰਬਾਈ ਹੈਗੀ। ਠੀਕ ਹੈ ਜੀ। ਤੇ ਇੱਧਰ ਦਿਖਾ ਦੇ ਬਾਈ ਜੀ, ਇੱਧਰ ਕਿਚਨ ਬਣਿਆ ਹੋਇਆ ਹੈਗਾ ਤੇ ਸਾਰੀ ਕੰਪਲੀਟ ਹੈ ਬਾਈ ਜੀ, ਜੇ ਕੋਠੀ ਦੀ ਗੱਲ ਕਰੀਏ?
ਕੱਲਾ ਰੰਗ ਰਹਿੰਦਾ ਜੀ।
ਠੀਕ ਹੈ ਜੀ, ਕੱਲਾ ਰੰਗ ਰਹਿੰਦਾ ਹੈਗਾ, ਕਿਉਂਕਿ ਵੀ ਰੰਗ ਵੀ ਥੋੜੇ ਟਾਈਮ ਬਾਅਦ ਹੋ ਜਾਂਦਾ, ਪਰ ਇਹ ਜ਼ਰੂਰਤ ਵੀ ਨਹੀਂ ਹੈਗੀ। ਇਧਰੋਂ ਕੋਠੀ ਤੁਸੀਂ ਦੇਖ ਸਕਦੇ ਹੋ ਬਾਈ ਜੀ, ਕਿਚਨ ਵੀ ਕੰਪਲੀਟ ਹੈਗਾ। ਤੇ ਕਮਰੇ ਕਿੰਨੇ ਨੇ ਬਾਈ ਜੀ? ਦੋ? ਕੋਠੀ ਦੇ ਵਿੱਚ ਦੋ ਕਮਰੇ ਨੇਗੇ, ਇੱਕ ਕਮਰਾ ਇੱਧਰ ਆ ਗਿਆ ਬਾਈ ਜੀ। ਜਿਵੇਂ ਆਪਾਂ ਕਹਿ ਲਈਏ ਇਕੱਲੇ ਭਾਂਡੇ ਧਰਨ ਵਾਲਾ ਜਾਂ ਸਮਾਨ, ਬੈੱਡ, ਇਹ ਚੀਜ਼ਾਂ ਦੀ ਜ਼ਰੂਰਤ ਹੈਗੀ, ਬਾਕੀ ਸਾਰਾ ਕੰਪਲੀਟ ਹੈਗਾ। ਤੇ ਉੱਪਰ ਫਲੈਕਸ ਵੀ ਇਹਦੇ ਲਾਈ ਹੋਈ ਹੈਗੀ। ਤੇ ਇੱਕ ਕਮਰਾ ਇੱਧਰ ਆ ਗਿਆ, ਲਓ ਬਾਈ ਚੈੱਕ ਕਰੋ। ਤੇ ਜੇ ਬਾਈ ਜੀ ਇਹਦੇ ਦੇ ਬਾਥਰੂਮਾਂ ਦੀ ਗੱਲ ਕਰੀਏ ਬਾਈ ਜੀ?
ਅੰਦਰ ਨਹੀਂ।
ਹੈਗੇ ਨੇ ਜੀ?
ਹਾਂ, ਨਾ।
ਠੀਕ ਹੈ ਜੀ। ਲਓ ਬਾਈ ਜੀ, ਅੰਡਰਗਰਾਉਂਡ ਬਾਥਰੂਮ ਆ ਗਏ। ਲੈ ਬਈ ਕਮਰਾ ਤੁਸੀਂ ਦੇਖ ਸਕਦੇ ਹੋ ਬਾਈ ਜੀ। ਤੇ ਇੱਧਰ ਅੰਡਰਗਰਾਉਂਡ ਬਾਥਰੂਮ ਆ ਗਿਆ। ਲੈ ਬਾਈ ਜੀ, ਤੇ ਦੇਖ ਸਕਦੇ ਹੋ ਬੈਕ ਸਾਈਡ ਤੇ ਹਵਾ ਕੱਢਣ ਲਈ ਪੱਖੀ ਵੀ ਲੱਗੀ ਹੋਈ ਹੈਗੀ ਵਧੀਆ। ਤੇ ਬਾਥਰੂਮ ਵੀ ਵਧੀਆ ਬਣਾਏ ਹੋਏ ਨੇਗੇ ਅੰਡਰਗਰਾਉਂਡ, ਦੋਨਾਂ ਪਾਸੇ ਇੱਕ ਬਾਈ ਇੱਕ ਬਾਥਰੂਮ ਹੈਗਾ। ਚਲੋ ਬਾਈ ਚੈੱਕ ਕਰ ਲਓ। ਜੇ ਕਮਰੇ ਦੀ ਗੱਲ ਕਰੀਏ ਬਈ, ਕਮਰਾ ਤਾਂ ਨਹੀਂ ਪਤਾ ਹੋਣਾ ਕਿੰਨੇ ਬਾਈ ਕਿੰਨੇ ਦਾ ਜੀ ਇਹ?
ਇਹ ਹੈਗੇ ਆ ਜੀ 10-12 ਦੇ।
10-12 ਦੀ? ਠੀਕ ਹੈ ਜੀ, ਖੁੱਲੇ ਡੁੱਲੇ ਕਮਰੇ ਹੈਗੇ ਬਾਈ ਜੀ 10-12 ਦਾ। ਤੇ ਇੱਧਰ ਲੋਬੀ ਆ ਜਾਂਦੀ ਆ ਤੇ ਇੱਧਰ ਆ ਗਿਆ ਬਾਈ ਜੀ ਸਟੋਰ ਰੂਮ ਆ।
ਸਟੋਰ ਆ।
ਲੈ ਬਾਈ ਜੀ ਦੇਖ ਸਕਦੇ ਹੋਗੇ, ਵਧੀਆ ਸਟੋਰ ਰੂਮ ਬਣਿਆ ਹੋਇਆ ਹੈਗਾ ਤੇ ਕੰਪਲੀਟ ਹੈ ਇਹ ਵੀ ਬਾਈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਉੱਪਰ ਪੜਛੱਤੀ ਵੀ ਬਣੀ ਹੋਈ ਆ, ਆਪਾਂ ਪੰਜਾਬ 'ਚ ਆਪਾਂ ਦੇਸੀ ਕਹਿ ਲੈਂਦੇ ਹੁੰਦੇ ਆ। ਤੇ ਲਓ ਬਾਈ ਜੀ, ਬਾਕੀ ਲੈ ਗੇਟ ਗੂਟ ਇੱਥੇ ਬਾਈ ਵਧੀਆ ਕੋਠੀ ਬਣਾਈ ਹੋਈ ਹੈਗੀ ਸ਼ੌਂਕ ਨੂੰ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ, ਉੱਪਰ ਵੀ ਦੇਖਦੇ ਹਾਂਗੇ ਕੀ ਕੀ ਕੁਛ ਹੈਗਾ। ਤੇ ਆਜੋ ਕਰਾਂ, ਉੱਪਰ ਬਣੇ ਰਹੋ ਬਾਈ ਜੀ ਵੀਡੀਓ 'ਚ, ਤੇ ਉੱਪਰ ਦਿਖਾਉਣੇ ਤੁਹਾਨੂੰ। ਜੇ ਉੱਪਰ ਗੱਲਬਾਤ ਕਰੀਏ ਬਾਈ ਜੀ, ਮਮਟੀ ਹੈ ਇਕੱਲੀ?
ਚਾਹ ਤੇਰਾ ਨਾਮ ਮਮਟੀ ਆ, ਮਮਟੀ ਦੇ ਬਣਾ ਕੇ ਉੱਪਰ ਟੈਂਕੀ ਧਰੀ ਦੀ ਆ।
ਠੀਕ ਆ ਜੀ, ਟੈਂਕੀ ਦੀ ਜਗ੍ਹਾ ਵੀ ਆ ਤੇ ਮਮਟੀ ਵੀ ਆ ਗਈ। ਉੱਪਰੋਂ ਵੀ ਕੰਪਲੀਟ ਆ, ਫਰਸ਼ ਫੁਰਸ਼ ਲੱਗਿਆ ਹੋਇਆ ਜੀ। ਲਓ ਬਾਈ ਜੀ, ਆਜੋ ਕਰਾਂ, ਦਿਖਾਉਣੇ ਤੁਹਾਨੂੰ ਉੱਪਰੋਂ ਵੀ ਜਾ ਕੇ। ਲਓ ਬਾਈ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਗੇਟ ਵੀ ਮਿਲੂਗਾ ਤੇ ਤੁਹਾਨੂੰ ਜਾਲੀ ਵੀ ਮਿਲੂਗੀ।
ਲੋਕੇਸ਼ਨ ਪੂਰੀ ਘੈਂਟ ਆ ਆਸੇ ਪਾਸੇ, ਵੀ ਵਧੀਆ ਲੋਕੇਸ਼ਨ ਆਇਆ ਨਹੀਂ ਹੈਗਾ ਵੀ।
ਲੈ ਵੀ ਲੋਕੇਸ਼ਨ ਖੁੱਲਾ ਡੁੱਲਾ ਮਾਹੌਲ ਆਪਾਂ ਕਹਿ ਲਈਏ ਨਾ। ਲੈ ਬਾਈ ਜੀ, ਪਿੰਡ 'ਚ ਜਿਹੜੀ ਬਾਈ ਜੀ ਨਜ਼ਾਰਾ ਪਿੰਡ 'ਚ ਹੈਗਾ, ਉਹ ਸ਼ਹਿਰ 'ਚ ਨਜ਼ਾਰਾ ਤੁਹਾਨੂੰ ਦੇਖਣ ਨੂੰ ਕਦੇ ਨਹੀਂ ਮਿਲੂਗਾ।
ਆ ਮਮ
ਨੇੜੇ ਤੁਸੀਂ ਦੇਖ ਸਕਦੇ ਹੋ ਬਾਈ ਜੀ, ਜੇ ਤੁਸੀਂ ਅੱਡੇ ਤੇ ਵੀ ਖੜ ਕੇ ਦੇਖੋਗੇ ਤਾਂ ਤੁਹਾਨੂੰ ਇਹ ਟਾਵਰ ਜ਼ਰੂਰ ਦਿਖੂਗਾ। ਦੇਖੋ ਸਕਦੇ ਹੋ ਕਿ ਬਾਈ ਜੀ RC 7 ਆ ਜਾਂਦੀ ਬਾਈ ਜੀ, ਇਹ RC 7 ਆ ਜਾਂਦੀ ਹੈਗੀ।
ਆਰਸੀ।
ਤੇ ਜਿਹੜੀ ਪਿਛਲੀ ਜਗ੍ਹਾ ਇਹ ਵੀ ਵਿਕਾਊ ਹੈਗੀ ਬਾਈ ਜੀ। ਲਓ ਬਾਈ ਜੀ, ਨਾਲ ਦੀ ਇਹ ਜਗ੍ਹਾ ਹੈਗੀ ਤੇ ਇਹ ਵੀ ਵਿਕਾਊ ਹੈਗੀ। ਤੇ ਇਹਦੇ ਵਿੱਚ ਤੁਹਾਨੂੰ ਦੱਸ ਦਿੰਦੇ ਬਾਈ ਜੀ, ਇਹ 'ਚ ਦੋ ਕਮਰੇ ਨੇ ਬਾਈ ਜੀ।
ਇਹ 'ਚ ਦੋ ਕਮਰੇ, ਇੱਕ ਰਸੋਈ, ਬਾਥਰੂਮ, ਤਿੰਨ ਜਗ੍ਹਾ ਬਣੀਆਂ ਹੋਈਆਂ ਨੇ ਟੋਟਲ ਇਹ।
ਠੀਕ ਹੈ ਜੀ, ਤਿੰਨ ਰਿਹਾਇਸ਼ਾਂ ਨੇ ਗੀਆਂ।
ਤਿੰਨ ਰਿਹਾਇਸ਼ਾਂ ਨੇ।
ਇਹਦੇ ਅੱਗੇ ਵੀ ਹੈਗੀ, ਇਹ ਵਿਚਾਲੇ ਲਈ ਸਾਈਡ ਆਪਾਂ ਕੋਠੀ ਕਹਿ ਲਈਏ ਨਾ।
ਹਾਂ ਹਾਂ, ਇਹ ਵਿਚਾਰਲੀ ਸਾਈਡ ਕੋਠੀ ਆ ਇਹਦੀ, ਇੱਧਰਲੀ ਸਾਈਡ ਵੀ ਰਿਹਾਇਸ਼ ਆ, ਪਹਿਲੀ ਸਾਈਡ ਵੀ ਰਿਹਾਇਸ਼ ਆ।
ਠੀਕ ਹੈ ਜੀ। ਤੇ ਇਹ ਬਾਈ ਜੀ ਤੁਸੀਂ ਦੇਖ ਸਕਦੇ ਹੋਗੇ, ਇੱਧਰ ਵੀ ਤੁਹਾਨੂੰ ਦੋ ਕਮਰੇ ਮਿਲਣਗੇ, ਰਸੋਈ ਮਿਲੂਗੀ ਤੇ ਲੈਟਰਿੰਗ ਬਾਥਰੂਮ ਮਿਲੂਗਾ। ਜੇ ਉਧਰਲੀ ਸਾਈਡ ਦਿਖਾਈਏ ਤੁਹਾਨੂੰ ਤਾਂ ਉਧਰਲੀ ਸਾਈਡ ਵੀ ਇਦਾਂ ਹੀ ਹੈਗਾ, ਦੋ ਕਮਰੇ, ਇੱਕ ਲੈਟਰਿੰਗ ਬਾਥਰੂਮ ਹੈ ਨਾ ਬਾਈ ਜੀ, ਇੱਕ ਰਸੋਈ।
ਹੂੰ ਹੂੰ ਇੱਕ ਰਸੋਈ,
ਲਓ ਬਾਈ ਤੁਹਾਨੂੰ ਦਿਖਾ ਦਨੇ।
ਤਿੰਨ ਰਿਹਾਇਸ਼ਾਂ ਬਣੀਆਂ ਹੋਈਆਂ ਨੇ ਜੀ,
ਤੇ ਲਓ ਬਾਈ ਚੈੱਕ ਕਰ ਲਓ।
ਤਿੰਨ ਫੈਮਲੀਆਂ ਰਹਿ ਸਕਦੀਆਂ ਨੇ ਜੀ।
ਠੀਕ ਹੈ ਜੀ, ਤਿੰਨ ਫੈਮਲੀਆਂ ਆਰਾਮ ਨਾਲ ਰਹਿ ਸਕਦੀਆਂ ਨੇਗੇ। ਇੱਧਰ ਵੀ ਦੇਖ ਸਕਦੇ ਹੋ, ਇੱਥੇ ਰਸੋਈ ਹੈਗੀ, ਇੱਧਰ ਦੋ ਕਮਰੇ ਲਾ ਲਓ। ਠੀਕ ਹੈ ਬਾਈ ਜੀ, ਕਮਰੇ ਵੀ ਬਾਈ ਜੀ ਇਹ ਖੁੱਲੇ ਡੁੱਲੇ ਆ ਗਏ ਨਾ ਬਾਈ ਜੀ।
ਹਾਂ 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 ਹਾਂ।
ਠੀਕ ਹੈ ਜੀ, ਕਮਰੇ ਆ ਗਏ ਇੱਧਰ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਲੈਟਰਿੰਗ ਬਾਥਰੂਮ ਆ ਗਿਆ। ਲਓ ਵੀ ਬਾਕੀ ਚੈੱਕ ਕਰ ਲਓ। ਤੇ ਤਿੰਨੇ ਜਗ੍ਹਾ ਦੀ ਗੱਲ ਕਰੀਏ ਬਾਈ ਜੀ, ਇਹ ਤਿੰਨੇ ਸੇਮ ਹੀ ਨੇ ਬਾਈ ਜੀ, ਹਨਾ?
ਇੱਕ, ਹਾਂ, ਇੱਕ ਰਜਿਸਟਰੀ ਤਿੰਨ।
ਜਿਵੇਂ ਜਿੰਨੀ ਜਗ੍ਹਾ ਕੋਠੀ ਦੀ ਆ ਉਨੀ ਜਗ੍ਹਾ ਹੀ ਹੈ ਨਾ ਜੀ।
ਹੂੰ
ਠੀਕ ਹੈ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬਾਈ ਜੀ, ਇੱਧਰ ਸਾਹਮਣੇ ਵੀ ਲੈਟਰਿੰਗ ਬਾਥਰੂਮ ਹੈ, ਇਹਦੇ ਉੱਪਰ ਵੀ ਟੈਂਕੀ ਧਰੀ ਹੋਈ ਹੈ। ਲਓ ਬਾਈ ਜੀ, ਤੇ ਉਧਰ ਵੀ ਟੈਂਕੀ ਧਰੀ ਹੋਈ ਹੈ ਨਾ ਬਾਈ ਜੀ।
ਹੂੰ ਤਿੰਨ ਟੈਂਕੀਆਂ ਧਰੀਆਂ ਹੋਈਆਂ ਨੇ, ਤਿੰਨ ਰਸੋਈਆਂ ਨੇ ਨਾ, ਤਿੰਨ ਰਿਹਾਇਸ਼ਾਂ ਨੇ, ਤਿੰਨ ਹੀ ਰਿਹਾਇਸ਼ਾਂ ਨੇ, ਤਿੰਨ ਹੀ ਰਸੋਈਆਂ ਨੇ, ਤਿੰਨ ਹੀ ਬਾਥਰੂਮ ਨੇ।
ਠੀਕ ਹੈ ਜੀ, ਤਿੰਨ ਰਸੋਈਆਂ ਨੇ, ਤਿੰਨ ਹੀ ਰਿਹਾਇਸ਼ਾਂ ਨੇ। ਠੀਕ ਹੈ ਜੀ, ਟੋਟਲ 6 ਕਮਰੇ ਹੋ ਗਏ, 6 ਕਮਰੇ ਹੋ ਗਏ।
ਹਾਂ, ਕੋਠੀ 'ਚ ਕਮਰੇ ਤਾਂ ਵੱਧ ਨੇ ਜੀ,
ਠੀਕ ਹੈ ਜੀ। ਤੇ ਲੋ ਬਈ ਬਾਕੀ ਤੁਸੀਂ ਮਮਟੀ ਵਗੈਰਾ ਦੇਖ ਸਕਦੇ ਹੋਗੇ ਤੇ ਲੋਕੇਸ਼ਨ ਬਾਈਆਂ ਨੇ ਤੁਹਾਨੂੰ ਦੱਸ ਹੀ ਦਿੱਤੀ ਵੀ। ਤੇ ਬਾਕੀ ਬਈ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਬਈ ਜਗ੍ਹਾ 'ਚ ਜਿਵੇਂ ਆਪਾਂ ਕਹਿ ਲਈਏ?
ਕੋਈ ਪ੍ਰੋਬਲਮ ਨਹੀਂ ਬਾਈ, ਬਸ ਬਾਹਰ ਜਗ੍ਹਾ ਲੈਤੀ ਆਪਾਂ, ਹੋਰ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ,
ਅਰੇ ਆਹ ਰਸਤਾ ਜਾਂਦਾ ਜਿਹੜਾ ਇਹ, ਉਹ ਰੋਡ ਤੇ ਚੜ ਜਾ।
ਇਹ ਰੋਡ ਤੇ ਜਾਂਦਾ ਗਾ। ਇਹ ਹੈਗਾ ਬਾਈ ਜੀ ਮੰਨ ਕੇ ਚੱਲੋ 1.5-2 ਕਿੱਲਿਆਂ ਦੀ ਬਾਹੀ ਤੇ ਨਾ ਬਾਈ ਜੀ।
ਹਾਂ,
ਲੈ ਬਾਈ ਜੀ, ਆਹ ਰਸਤਾ ਗਾ ਜਿਹੜਾ ਇਹ ਸਿੱਧਾ ਆਪਾਂ ਕਹਿ ਲਈਏ, ਤੇ ਗੱਡੀ ਗੁੱਡੀ ਪਾਰ ਜਾਂਦੀ ਬਾਈ ਜੀ ਇਹ 'ਚ?
ਜਮਾ ਪਾਰ ਜਾਊ ਆਹ ਰਸਤਾ, ਆਹ ਰਸਤਾ, ਤਿੰਨ ਚਾਰ ਰਸਤੇ ਲੱਗਦੇ ਨੇ।
ਠੀਕ ਆ, ਘੱਟੋ ਘੱਟ ਤਿੰਨ ਚਾਰ ਤਾਂ ਰਸਤੇ ਹੀ ਲੱਗਦੇ ਨੇ। ਇੱਕ ਪਾਸਿਓਂ ਜਿੱਧਰ ਦੀ ਤੁਸੀਂ ਆਓਗੇ ਤੁਹਾਨੂੰ ਹਰੇਕ ਪਾਸਿਓਂ ਰਸਤਾ ਮਿਲ ਜੂਗਾ। ਠੀਕ ਹੈ ਬਾਈ ਜੀ। ਲਓ ਬਾਈ ਜੀ, ਤੁਹਾਨੂੰ ਜਗ੍ਹਾ ਆਪਾਂ ਸਾਰੀ ਦਿਖਾਤੀ ਵੀ। ਤੇ ਟੋਟਲ ਬਾਈ ਜੀ ਕਿੰਨੇ ਵਿਸਵੇ ਨੇ ਜੀ?
11 ਵਿਸਵੇ ਜਗ੍ਹਾ ਜੀ।
ਠੀਕ ਹੈ, 11 ਵਿਸਵੇ ਹੈਗੇ। ਠੀਕ ਹੈ ਜੀ, ਰਜਿਸਟਰੀ ਵਗੈਰਾ ਹੈਗੀ ਹੈ ਬਾਈ ਜੀ ਇਹਦੀ?
ਸਾਰਾ ਕੁਝ ਹੈਗਾ ਜੀ, ਸਾਰਾ ਕੁਝ ਓਕੇ ਜੀ।
ਠੀਕ ਹੈ ਜੀ, ਓਕੇ ਕਾਪੀ ਕਾਗਜ਼ਾਂ ਦੀ ਜਿਵੇਂ ਆਪਾਂ ਕਹਿੰਦੇ। ਤੇ ਜੇ ਟਾਈਮ ਦੀ ਗੱਲ ਕਰੀਏ ਬਈ, ਕਿੰਨਾ ਕੁ ਟਾਈਮ ਹੋ ਗਿਆ ਕੋਠੀ ਪਈ ਨੂੰ ਜੀ? ਕਈ ਵਾਰ ਅਗਲਾ ਵੀਰ ਕਹਿੰਦੇ ਨੇ।
ਇਹ ਕੋਠੀ ਪਈ ਨੂੰ ਬਸ ਹੋ ਗਈ ਜੀ 3 ਕੁ ਸਾਲ ਹੋਇਆ, 3 ਸਾਲ ਹੋਇਆ ਇਹ ਕੋਠੀ ਦਾ, ਹੁਣੀ ਕੰਪਲੀਟ ਕਰੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਕੰਪਲੀਟ ਹੋਈ ਨੂੰ ਮੰਨ ਕੇ ਚੱਲ ਸਾਲ ਤੋਂ ਬਾਅਦ ਹੀ ਹੋਈ ਹੈ ਨਾ ਬਾਈ?
ਹਾਂ ਹਾਂ ਹਾਂ
ਠੀਕ ਹੈ ਜੀ, ਸਾਲ ਕੁ ਹੋ ਗਿਆ। ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਧੰਨਵਾਦ ਜੀ।
ਤੇ ਲਓ ਬਾਈ, ਜੇ ਕਿਸੇ ਵੀਰ ਨੇ ਖਰੀਦਣੀ ਹੈਗੀ, ਠੀਕ ਹੈ ਜੇ ਕੰਟੈਕਟ ਕਰਕੇ, ਬਾਕੀ ਸਕਰੀਨ ਉੱਪਰ ਨੰਬਰ ਬਾਈ ਦਾ ਹੈਗਾਗਾ, ਕੰਟੈਕਟ ਕਰ ਸਕਦੇ ਹੋਗੇ ਤੇ ਰੇਟ ਮੌਕੇ ਤੇ ਹੋ ਜਾਊਗਾ ਬਾਈ ਜੀ। ਠੀਕ ਹੈ ਜੀ, ਕਰ ਲਓ ਸੰਪਰਕ। ਧੰਨਵਾਦ ਬਾਈ।